ਸਾਡੇ ਆਮ ਸਟੇਜਾਂ ਤੇ ਕਹੀ ਜਾਣਗੇ, ਬਾਣੀ 'ਚ ਲਿਖਿਆ ਜੀ, ਇਹ ਕੁਟੰਬ ਤੂੰ ਜੇ ਦੇਖਦਾ ਚੱਲੇ ਨਾਹੀ ਤੇਰੇ ਨਾਲੇ। ਇੱਥੇ ਤਨ ਦੇ ਕੁਟੰਬ ਦੀ ਗੱਲ ਨਹੀਂ ਹੋ ਰਹੀ, ਇੱਥੇ ਮਨ ਦੇ ਕੁਟੰਬ ਦੀ ਗੱਲ ਹੋ ਰਹੀ ਹੈ। ਜਿਹੜੇ ਗੁਰੂ ਅਮਰਦਾਸ ਜੀ ਇਹ ਪੌੜੀ ਉਚਾਰਨ ਕਰ ਰਹੇ ਨੇ, ਉਹਨਾਂ ਦੇ ਆਪਣੇ ਦੋ ਪੁੱਤਰ ਨੇ, ਆਪਣੀਆਂ ਆਪਣਾ ਪਰਿਵਾਰ ਹੈ ਉਹਨਾਂ ਦਾ, ਉਹ ਆਪ ਗ੍ਰਸਤੀ ਨੇ। ਤੇ ਇੱਕ ਗ੍ਰਸਤੀ ਗੁਰੂ ਕਹੇਗਾ, ਇਹ ਕੁਟੰਬ ਤੂੰ ਜੇ ਦੇਖਦਾ ਚੱਲੇ ਨਾਹੀ ਤੇਰੇ ਨਾਲੇ। ਦਸ ਪਾਤਸ਼ਾਹੀਆਂ ਚੋਂ ਸਵਾਏ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦੇ ਨੌ ਦੀਆਂ ਨੌ ਪਾਤਸ਼ਾਹੀਆਂ ਗ੍ਰਸਤੀ ਉਹਨਾਂ ਦੇ ਸਾਹਿਬਜ਼ਾਦੇ ਹੋਏ ਅੱਗੇ। ਸਾਡੇ ਇੱਦਾਂ ਕਹਿਣਗੇ, ਇਹ ਕੁਟੰਬ ਤੂੰ ਜੇ ਦੇਖਦਾ, ਤੇ ਬੰਦਾ ਕਾਹੀਂ ਕਹਿੰਦਾ, ਲਓ ਜੀ ਹੁਣ ਬੱਚੇ ਵਿਆਹ ਤੇ ਆ, ਪੋਤਰੇ ਪੋਤਰੀਆਂ ਵਿਆਹ ਤੇ ਆ, ਚਲੋ ਹੁਣ ਧਰਮ ਕਮਾ ਲਈਏ ਥੋੜਾ ਜਿਹਾ। ਇਹਦਾ ਮਤਲਬ ਬਾਣੀ 'ਚ ਇਹ ਲਿਖਿਆ ਕਿ ਤੂੰ ਆਪਣੇ ਪਰਿਵਾਰ 'ਚ ਧਰਮ ਨਹੀਂ ਕਮਾ ਸਕਦਾ, ਤੂੰ ਆਪਣੀਆਂ ਪਰਿਵਾਰ, ਇਹ ਵੀ ਤੇ ਇੱਕ ਸੇਵਾ ਹੈ ਆਪਣੇ ਬੱਚਿਆਂ ਦੀ, ਆਪਣੇ ਪਰਿਵਾਰ ਵਿੱਚ ਰਹਿ ਕੇ। ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਤਿਹਾਸ ਪੜ੍ਹਦੇ ਹਾਂ, ਐ ਕਲੇਜਾ ਬਾਹਰ ਨੂੰ ਨਹੀਂ ਆਉਂਦਾ ਜਦੋਂ ਚਮਕੌਰ ਸਾਹਿਬ ਦੀ ਗੜ੍ਹੀ ਦੀ ਗੱਲ ਆਉਂਦੀ ਹੈ। ਜੇ ਉੱਥੇ ਗ੍ਰਸਤੀ ਨਾ ਹੁੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਸਾਹਿਬ ਦੀ ਗੜ੍ਹੀ ਚੋਂ ਨਿਕਲਦੇ ਤੇ ਕਿਸੇ ਨੇ ਕਹਿਣਾ ਸੀ ਆਪਣੇ ਨਹੀਂ ਸੀ ਨਾ, ਕਿਸੇ ਦਾ ਛੱਡ ਕੇ ਲੰਘ ਗਏ ਤਾਂ, ਪਰ ਆਪਣੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਦੇ ਲਾਗੋਂ ਦੀ ਲੰਘੇ। ਅਰਦਾਸ ਦੇ ਦੂਜੇ ਪਹਿਰੇ ਜਦੋਂ ਸ਼ਬਦ ਆਉਂਦਾ, ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ, ਕਦੀ ਸੋਚ ਕੇ ਵੇਖਿਆ ਐਡਾ ਕੀਮਤੀ ਖਜ਼ਾਨਾ, ਇਹਨਾਂ ਦੇ ਸੰਪਟ ਲੱਗ ਰਹੇ ਨੇ, ਇਹਨਾਂ ਦੀਆਂ ਕੋਤਰੀਆਂ ਹੋਈ ਜਾਂਦੀਆਂ ਨੇ, ਅਸੀਂ ਇਸ ਗੱਲ ਤੇ ਲੜ ਰਹੇ ਹਾਂ, ਮੈਂ ਨਾਰੀਅਲ ਰੱਖਣਾ ਹੈ, ਮੈਂ ਘੜਾ ਰੱਖਣਾ ਹੈ, ਤੂੰ ਇਦਾਂ ਕਰਤਾ। ਕਦੀ ਬੈਠ ਕੇ ਸਮਝਣ ਤੇ ਵਿਚਾਰਨ ਦਾ ਯਤਨ ਕੀਤਾ ਹੈ? ਐਡਾ ਕੀਮਤੀ ਖਜ਼ਾਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ, ਤੇ ਪੰਦਰਾਂ ਪੰਦਰਾਂ ਵੀਹ ਵੀਹ ਤੀਹ ਤੀਹ ਇੱਕੇ ਦਰਬਾਰ ਹਾਲ ਵਿੱਚ ਅਖੰਡ ਪਾਠ, ਇਹ ਦੰਦੀਆਂ ਨਹੀਂ ਚੜਾਈਆਂ ਜਾ ਰਹੀਆਂ ਐਡੇ ਮਹਾਨ ਸਤਿਗੁਰ ਦੇ ਖਜ਼ਾਨੇ ਨੂੰ। ਬੋਲੋ ਪਿਆਰਿਓ, ਇਹ ਦੰਦੀਆਂ ਨਹੀਂ ਚੜਾਈਆਂ ਜਾ ਰਹੀਆਂ ਕਿ ਮਹਾਰਾਜ ਤੁਸੀਂ ਐਡਾ ਕੀਮਤੀ ਖਜ਼ਾਨਾ ਬਖਸ਼ਿਸ਼ ਕੀਤਾ ਅਸੀਂ ਕਰਾਂ। ਤੇ ਕਮਾਲ ਦੀ ਗੱਲ, ਪਾਠ ਕਰਾਉਣ ਵਾਲਾ ਕਿਤੇ ਹੋਰ ਬੈਠਾ ਹੈ ਤੇ ਕਿਰਾਇਆ ਕਿਤੇ ਹੋਰ ਜਾ ਰਿਹਾ। ਫਿਰ ਅਸੀਂ ਕਹਿੰਦੇ ਸਾਡੇ ਬੱਚੇ ਇਸ ਬੰਨੇ ਆਉਂਦੇ ਨਹੀਂ ਜੀ, ਸਾਡੇ ਬੱਚੇ ਕਿੱਦਾਂ ਆਉਣ ਬਈ? ਉਹਨਾਂ ਨੂੰ ਪਖੰਡ ਲੱਗਦਾ ਹੈ। ਲੌਜਿਕ ਨਾਲ ਗੱਲ ਸਮਝਾਓਗੇ ਤੇ ਉਹਨਾਂ ਨੂੰ ਗੱਲ ਸਮਝ ਵਿੱਚ ਆਉਣੀ ਹੈ, ਪ੍ਰਕਰਨ ਹੈ। ਤੁਸੀਂ ਕਦੀ ਗੁਰਬਾਣੀ ਨੂੰ ਧਿਆਨ ਨਾਲ ਪੜ੍ਹਿਓ। ਮੇਰੀ ਮੇਰੀ ਬੇਨਤੀ ਹੱਥ ਜੋੜ ਕੇ ਹਰ ਸਟੇਜ ਤੇ ਇੱਕ ਬੇਨਤੀ ਕਰਦਾ, ਜਦੋਂ ਸ਼ਬਦ ਪੜ੍ਹਦੇ ਹੋ ਚ ਰਹਾਉ ਦਾ ਬੰਦ, ਰਹਾਉ ਦਾ ਅਰਥ ਹੈ ਠਹਿਰ, ਰੁਕ। ਜੇ ਨਹੀਂ ਸ਼ਬਦ ਸਮਝ ਆਇਆ, ਰਹਾਉ ਦੀ ਪੰਕਤੀ ਨੂੰ ਪੜ੍ਹ।
ਰਹਾਉ ਦੀ ਪੰਕਤੀ ਨੂੰ ਖੋਲ੍ਹਣ ਲਈ ਫਿਰ ਪਹਿਲਾ ਬੰਦ ਪੜ੍ਹ, ਫਿਰ ਦੂਜਾ ਪੜ੍ਹ, ਫਿਰ ਤੀਜਾ ਪੜ੍ਹ, ਫਿਰ ਚੌਥਾ ਪੜ੍ਹ। ਅੱਛਾ, ਕਈ ਵਾਰੀ ਫਿਰ ਵੀ ਸਮਝ ਨਹੀਂ ਆਉਂਦੀ, ਤੁਸੀਂ ਉਹ ਤੋਂ ਅਗਲਾ ਸ਼ਬਦ ਪੜ੍ਹ ਲਓ, ਇੱਕ ਪਿਛਲਾ ਸ਼ਬਦ ਪੜ੍ਹ ਲਓ। ਇੱਕੇ ਇੱਕੇ ਵਿਸ਼ੇ ਨਾਲ ਚਾਰ ਚਾਰ ਪੰਜ ਪੰਜ ਅੰਕ ਵੀ ਗੁਰੂ ਸਾਹਿਬ ਜੀ ਨੇ ਇਕੱਠੇ ਉਚਾਰਨ ਕੀਤੇ ਨੇ, ਤਾਂ ਕਿ ਸਾਨੂੰ ਕਿਤੇ ਭੁਲੇਖਾ ਨਾ ਰਹਿ ਜਾਏ। ਪਰ ਜਿੰਨੇ ਬਾਕੀ ਕੰਮਾਂ ਵਾਸਤੇ ਅਸੀਂ ਕਿੰਨੀ ਮਿਹਨਤ ਕਰਦੇ ਹਾਂ, ਕਿੰਨੀ ਮੁਸ਼ੱਕਤ ਕਰਦੇ ਹਾਂ, ਜ਼ਿਆਦਾ ਨਹੀਂ ਦਸ ਮਿੰਟ ਪੰਦਰਾਂ ਮਿੰਟ, ਅੱਜ ਨਾ ਇੱਕ ਦਿਨ ਨਹੀਂ ਕੱਢਿਆ, ਦੂਜੇ ਦਿਨ ਕੱਢ ਲਓ। ਜਿੱਦਣ ਅਸੀਂ ਆਪਣੇ ਲਈ ਗੁਰਬਾਣੀ ਪੜ੍ਹਨੀ ਸ਼ੁਰੂ, ਅਜੇ ਪੜ੍ਹੀ ਜਾ ਰਹੀ ਹੈ, ਪਤਾ ਕਾਹਦੇ ਲਈ? ਪੁੱਤਰ ਪ੍ਰਾਪਤੀ ਲਈ, ਕਾਰੋਬਾਰ ਸੈੱਟ ਕਰਨ ਲਈ, ਪੱਕੇ ਹੋਣ ਲਈ, ਪੁੱਤਰ ਦਾ ਵਿਆਹ ਹੋ ਜਾਏ, ਕਾਰੋਬਾਰ ਸੈੱਟ ਹੋ ਜਾਏ, ਮੈਂ ਇੰਨੇ ਪਾਠ ਕਰਾਂਗਾ, ਮੇਰੇ ਘਰ ਬੇਟੀਆਂ ਨੇ, ਮੇਰੇ ਘਰ ਬੇਟਾ ਹੋਏਗਾ, ਪੁੱਤਰ ਹੋਏਗਾ। ਪਾਠ ਪੜ੍ਹੇ ਜਾ ਰਹੇ ਨੇ। ਅਗਲੇ ਕਹਿੰਦੇ ਠੀਕ ਹੈ ਜੀ, ਪੜ੍ਹੋ, ਤਗੜੇ ਹੋ ਕੇ ਪਾਠ ਕਰੋ। ਉਹ ਕਿੰਨੇ ਦਿਨ ਪੜ੍ਹਨਗੇ ਭਲਾ ਜੀ? ਕਈ ਕਹਿੰਦੇ ਇੰਨੇ ਬਹਾਨੇ ਨਾਲ ਭਾਈ ਸਾਹਿਬ ਬਾਣੀ ਪੜ੍ਹਨ ਦੇ ਤੁਹਾਨੂੰ ਕੀ ਪ੍ਰੋਬਲਮ ਹੈ? ਮੈਂ ਕਿਹਾ ਕੋਈ ਪ੍ਰੋਬਲਮ ਨਹੀਂ ਸਾਨੂੰ। ਪ੍ਰੋਬਲਮ ਤੇ ਇਹ ਹੈ ਕਿ ਚਾਲੀ ਦਿਨ ਪੜ੍ਹਨੇ ਨੇ, ਪੁੱਤਰ ਹੋਣ ਤੱਕ ਪੜ੍ਹਨੇ ਨੇ, ਤੇ ਬਾਅਦ ਵਿੱਚ ਉੱਚੀ ਹੁਣ ਤੁਸੀਂ ਬੋਲੋ, ਬਾਅਦ ਵਿੱਚ ਪੋਥੀ ਗੁਰਦੁਆਰਾ ਸਾਹਿਬ ਆ। ਕਈਆਂ ਘਰਾਂ ਵਿੱਚ ਤੁਸੀਂ ਵੇਖਿਆ ਬਜ਼ੁਰਗ ਦਾਦੇ ਪੜਦਾਦੇ ਬਾਣੀ ਪੜ੍ਹਦੇ ਹੁੰਦੇ ਆ, ਤੇ ਜਦੋਂ ਚੜ੍ਹਾਈ ਕਰ ਜਾਂਦੇ ਫਿਰ ਉਹ ਪੋਥੀ ਨੂੰ ਗੁਰਦੁਆਰੇ ਦੇ ਆਉਂਦੇ ਵੀ ਘਰ 'ਚ ਸਾਡੇ ਕੋਲ ਪੋਥੀ ਸਾਂਭੀ ਨਹੀਂ ਜਾਣੀ, ਸਾਡੇ ਪੜਦਾਦਾ ਜੀ ਸਾਡੀ ਦਾਦੀ ਜੀ ਬਾਣੀ ਪੜ੍ਹਦੇ ਹੁੰਦੇ ਸੀ। ਮੈਂ ਨਾ ਉਹ ਚੰਗਾ ਗੁਰਦੁਆਰੇ ਦਾ ਗ੍ਰੰਥੀ ਪੁੱਛੇ ਵੀ ਪਾਪਾ ਜੀ ਦੀ ਜ਼ਮੀਨ ਵੀ ਹੈਗੀ ਕੋਈ? ਬੋਲੋ, ਕੋਈ ਦੋ ਚਾਰ ਕਿੱਲੇ ਉਹ ਵੀ ਦੇ ਜਾਓ ਭਾਈ ਸਾਨੂੰ, ਪੋਥੀ ਸਾਨੂੰ ਫੜਾ ਗਏ, ਜ਼ਮੀਨ ਜਾਇਦਾਦ ਆਪਣੀ। ਖਲੋਤੇ ਕਿੱਥੇ ਆਪਾਂ? ਹੁਣ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਇਹ ਕੁਟੰਬ, ਗੱਲ ਮਨ ਦੀ ਹੋ ਰਹੀ ਹੈ, ਪ੍ਰਕਰਨ ਵੇਖੋ ਉੱਤੇ, ਮਨ ਦਾ ਕੁਟੰਬ ਹੋ ਰਿਹਾ, ਤਨ ਦਾ ਕੁਟੰਬ ਹੋ ਰਿਹਾ। ਹੁਣ ਮਨ ਦਾ ਕੁਟੰਬ ਕਿਹੜਾ ਹੈ? ਸੁਣਿਓ ਹੁਣ ਧਿਆਨ ਨਾਲ। ਬੂਢਾ ਬੰਸ ਕਬੀਰ ਕਾ। ਹੁਣ ਕਬੀਰ ਦਾ ਕਿਹੜਾ ਬੰਸ ਜਿਹੜਾ ਡੁੱਬ ਗਿਆ ਸੀ? ਬੂਢਾ ਬੰਸ ਕਬੀਰ ਕਾ ਉਪਜਿਓ ਪੂਤ ਕਮਾਲ। ਅੱਛਾ, ਸੰਪਰਦਾਇ ਜਦੋਂ ਇਸ ਸ਼ਲੋਕ ਦੀ ਵਿਆਖਿਆ ਕਰਦੇ ਪਤਾ ਕਰਦੇ ਆ, ਇੱਕ ਬਾਬੇ ਕਬੀਰ ਦੇ ਘਰ ਪੁੱਤਰ ਪੈਦਾ ਹੋਇਆ ਜਿਹਦਾ ਨਾਂ ਸੀ ਕਮਾਲ। ਸਾਧ ਜੀ, ਇੱਕ ਪੁੱਤਰ ਪੈਦਾ ਹੋਇਆ ਜਿਹਦਾ ਨਾਂ ਸੀ ਕਮਾਲ। ਉਹ ਰੱਬ ਦਾ ਨਾਮ ਛੱਡ ਕੇ ਤੇ ਘਰ ਲਿਆਇਆ ਮਾਲ। ਲਓ ਆਖੋ ਸਤਨਾਮ ਸ੍ਰੀ। ਉਹ ਭਲਿਓ ਗੱਲ ਉੱਥੇ ਮਨ ਦੀ ਹੋ ਰਹੀ ਹੈ। ਬੂਢਾ ਬੰਸ ਕਬੀਰ ਕਾ, ਕਬੀਰ ਜੀ ਕਹਿੰਦੇ ਨੇ ਮੇਰਾ ਬੰਸ ਡੁੱਬ ਗਿਆ। ਕਿਹੜਾ ਬੰਸ? ਮਨ ਦਾ ਟੱਬਰ, ਮਨ ਦੀ ਫੈਮਿਲੀ, ਅੱਖਾਂ, ਕੰਨ, ਨਾਸਾਂ, ਮੇਰੇ ਕਰਮ ਇੰਦਰੇ, ਮੇਰੇ ਗਿਆਨ ਇੰਦਰੇ, ਟੱਬਰ ਮਨ ਦਾ ਵਾ। ਇਹ ਡੁੱਬ ਗਿਆ ਮੇਰਾ ਮਨ ਦਾ ਸਾਰਾ ਟੱਬਰ ਹੀ। ਕਦੋਂ? ਉਪਜਿਓ ਪੂਤ ਕਮਾਲ, ਮਨ ਰੂਪੀ ਇਹੋ ਜਿਹਾ ਕਮਾਲ ਦਾ ਪੁੱਤਰ ਪੈਦਾ ਹੋਇਆ, ਹਰ ਕਾ ਸਿਮਰਨ ਛਾੜ ਕੇ ਸੱਚ ਇਕੱਠਾ ਕਰਨ ਦੀ ਬਜਾਏ ਘਰ ਲੈ ਆਇਆ ਮਾਲ। ਦੋ ਨੰਬਰ ਦੀ ਕਮਾਈ, ਕਿਉਂਕਿ ਮਨ ਮੈਲਾ ਸਭ ਕੁਛ ਮੈਲਾ।
ਜਦੋਂ ਮਨ ਪੁੱਤਰ ਹੀ ਮੈਲਾ ਹੋ ਗਿਆ ਤੇ ਬਾਕੀ ਟੱਬਰ ਨੇ ਤੇ ਮੈਲੇ ਹੋਣਾ ਹੀ ਹੋਣਾ ਸੀ। ਘਰ ਦਾ ਮੁਖੀ ਮੈਲਾ ਹੋ ਗਿਆ। ਮਨ ਮੈਲਾ, ਸਭ ਕੁਛ ਮੈਲਾ। ਜਦੋਂ ਮਨ ਮੈਲਾ ਹੋਇਆ, ਅੱਖਾਂ ਮੈਲੀਆਂ ਹੋਈਆਂ ਕਿ ਨਹੀਂ ਹੋਈਆਂ? ਬੋਲੋ ਸਾਧ ਸੰਗਤ ਜੀ। ਆੜੀਆਂ ਅੱਖਾਂ ਨੇ ਨਾ, ਧੀ ਨੂੰ ਵੀ ਇਦਾਂ ਹੀ ਵੇਂਦੀਆਂ ਵਾ। ਧੀ ਦੀ ਉਮਰ ਦੀ ਪਰਾਈ ਔਰਤ ਨੂੰ ਵੀ ਉਦਾਂ ਹੀ ਵੇਂਦੀਆਂ ਨੇ, ਪਰ ਅੰਦਰੋਂ ਮਨ ਕਹਿੰਦਾ ਵਾ ਇਹ ਤੇਰੀ ਬੇਟੀ ਹੈ, ਇਹ ਤੇਰੀ ਬੇਟੀ ਨਹੀਂ। ਤੇ ਫਿਰ ਸਮਝਾਉਣ ਦੀ ਲੋੜ ਮਨ ਨੂੰ ਆ। ਮਨ ਸਮਝ ਗਿਆ, ਅੱਖਾਂ ਨੇ ਆਪਣੇ ਆਪ ਹੀ ਸਮਝ ਆਣਾ। ਖੇਡ ਸਾਰੀ ਮਨ ਦੀ ਹੈ। ਮੈਲਾ ਮਨ ਵਾ, ਧੋਈ ਤਨ ਜਾਨਾ ਤੂੰ। ਜਿੰਨੀਆਂ ਬਾਹਰੋਂ ਚੁੱਭੀਆਂ ਮਾਰੀ ਜਾਣਾ, ਓਨਾ ਮਨ ਮੈਲਾ ਹੋਰ ਹੁੰਦਾ ਜਾਂਦਾ। ਤਾਂ ਹੀ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਕਹਿਣਾ ਪਿਆ ਸੀ, ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਫਲ ਜਾਤੇ ਜਿਉ ਕੁੰਚਰ। ਕਿੰਨੀਆਂ ਰੀਝਾਂ ਨਾਲ ਨਹਾਤਾ ਹਾਥੀ, ਪਰ ਆਪੇ ਚਿੱਕੜ ਆਪਣੇ ਮੁੜ ਕੇ ਸਿਰ 'ਚ ਪਾ ਲਿਆ ਉਹਨੇ। ਹੁਣ ਇੱਥੇ ਕਿਹਾ ਬੂਢਾ ਬੰਸ ਕਬੀਰ ਕਾ, ਕਬੀਰ ਦਾ ਬੰਸ ਡੁੱਬ ਗਿਆ। ਤਨ ਦਾ ਟੱਬਰ ਨਹੀਂ, ਮਨ ਦਾ ਟੱਬਰ। ਇਸੇ ਨੂੰ ਆਖਿਆ ਸੀ ਦੀਨ ਦਿਆਲ ਭਰੋਸਾ ਤੇਰਾ ਸਭ ਪਰਿਵਾਰ। ਮੈਂ ਆਪਣੇ ਮਨ ਦਾ ਸਾਰਾ ਟੱਬਰ ਹੀ ਨਾ ਤੇਰੇ ਬੇੜੇ ਚਾੜ੍ਹ ਦਿੱਤਾ ਹੀ। ਹੁਣ ਇਸ ਨੂੰ ਬਾਣੀ 'ਚ ਟਾਂਡਾ ਵੀ ਆਖਿਆ, ਘਟ ਅਵ ਘਟ ਡੂੰਗਰ ਘਣਾ ਇੱਕ ਨਿਰਗੁਣ ਬੈਲ ਹਮਾਰ। ਰਮਈਏ ਸਿਉ ਇੱਕ ਬੇਨਤੀ, ਮੇਰੀ ਪੂੰਜੀ ਰਾਖ ਮੁਰਾਰ। ਹੁਣ ਕਿੰਨੇ ਪਿਆਰੇ ਸ਼ਬਦ ਕਹੇ, ਘਟ ਅਵ ਘਟ ਡੂੰਗਰ ਘਣਾ। ਘਟ ਕਹਿੰਦੇ ਰਸਤੇ ਨੂੰ, ਅਵ ਘਟ ਕਹਿੰਦੇ ਔਖੇ ਰਸਤੇ ਨੂੰ, ਡੂੰਗਰ ਕਹਿੰਦੇ ਪਹਾੜੀ ਰਸਤੇ ਨੂੰ। ਤਿੰਨ ਗੱਲਾਂ ਆ ਗਈਆਂ, ਘਟ ਰਸਤਾ, ਅਵ ਘਟ ਔਖਾ ਰਸਤਾ, ਡੂੰਗਰ ਪਹਾੜੀ ਰਸਤਾ, ਇੱਕ ਨਿਰਗੁਣ ਬੈਲ ਹਮਾਰ। ਮੇਰੇ ਕੋਲ ਇੱਕ ਬਲਦ ਹੈ ਜਿਹਦੇ ਚ ਗੁਣ ਹੀ ਕੋਈ ਨਹੀਂ। ਰਮਈਏ ਸਿਉ ਇੱਕ ਬੇਨਤੀ, ਮੇਰੀ ਪੂੰਜੀ ਰਾਖ ਮੁਰਾਰ। ਅੱਛਾ, ਮਨ ਬਲਦ ਹੈ ਤੇ ਟਾਂਡਾ ਕੀ ਆ, ਗੱਡਾ ਕੀ ਆ? ਸਾਡਾ ਤਨ, ਸਾਡੀ ਬਾਡੀ। ਹੁਣ ਤੁਹਾਨੂੰ ਗੁਰਦੁਆਰੇ ਕੌਣ ਲੈ ਕੇ ਆਇਆ ਭਲਾ? ਮਨ। ਜਦੋਂ ਮਨ ਕਹਿੰਦਾ ਅਸੀਂ ਚੱਲੀਏ ਤੇ ਮਗਰ ਟਾਂਡਾ ਤੁਰ ਪਿਆ। ਗੱਡਾ, ਟਾਂਡਾ ਮੀਨ ਸਾਡਾ ਸਰੀਰ, ਪੈਰ ਵੀ ਤੁਰ ਪਏ, ਅੱਖਾਂ ਵੀ ਆ ਗਈਆਂ, ਸਰੀਰ ਸਾਰਾ ਆ ਗਿਆ। ਤੇ ਜਦੋਂ ਮਨ ਰੂਪੀ ਬਲਦ ਕਹੂਗਾ ਉੱਠ ਚੱਲੀਏ, ਤੇ ਟਾਂਡਾ ਰਹਿ ਜੂ ਇੱਥੇ, ਗੱਡਾ ਰਹਿ ਜੂ? ਬੋਲੋ ਸਾਧ ਸੰਗਤ ਜੀ, ਨਹੀਂ ਰਹਿਣਾ ਨਾ, ਗੱਡੇ ਵੀ ਨਾਲ ਹੀ ਤੁਰ ਪੈਣਾ। ਇਹਦਾ ਮਤਲਬ ਸਾਰੀ ਗੱਲ ਬੰਦੇ ਦੇ ਮਨ ਦੀ ਗੁਰੂ ਸਾਹਿਬ ਜੀ ਨੇ ਬਾਣੀ 'ਚ ਬਾਰ-ਬਾਰ ਕੀਤੀ ਹੈ। ਇੱਥੇ ਹੁਣ ਸਮਝਾਇਆ ਹੈ, ਬੂਢਾ ਬੰਸ ਕਬੀਰ ਕਾ ਉਪਜਿਓ ਪੂਤ ਕਮਾਲ, ਹਰ ਕਾ ਸਿਮਰਨ ਛੱਡ ਕੇ ਘਰ ਲੈ ਆਇਆ ਮਾਲ। ਇਹ ਕੁਟੰਬ ਤੂੰ ਜੇ ਦੇਖਦਾ ਪਿਆਰਿਆ ਮਨਾ, ਆ ਜਿਹੜਾ ਟੱਬਰ ਹੈ ਨਾ, ਅੱਖਾਂ, ਕੰਨ, ਨਾਸਾਂ, ਜ਼ਬਾਨ, ਇਹਨਾਂ ਦੇ ਪਿੱਛੇ ਲੱਗ ਲੱਗ ਕੇ ਪੁੱਠੇ ਕੰਮ ਕਰੀ ਜਾਂਦਾ ਤੂੰ।
ਇਹ ਕੁਟੰਬ ਤੂੰ ਜੇ ਦੇਖਦਾ, ਚੱਲੇ ਨਾਹੀ ਤੇਰਾ। ਹੁਣ ਸਾਰਾ ਸਮਾਨ ਜਦੋਂ ਇਕੱਠਾ ਕਰ ਲਿਆ, ਦੁਖੀ ਕੌਣ ਹੁੰਦਾ ਭਲਾ? ਉੱਚੀ ਬੋਲੋ। ਅੱਜ ਮੇਰਾ ਮਨ ਬੜਾ ਦੁਖੀ ਆ। ਕਹਿੰਦੇ ਇਹਨੇ ਤੇਰੇ ਨਾਲ ਨਹੀਂ ਤੁਰਨਾ, ਦੁਖੀ ਤੈਨੂੰ ਹੋਣਾ ਪੈਣਾ ਮੁੜ ਕੇ। ਅੱਖਾਂ ਗਲਤ ਵੇਖਦੀਆਂ, ਕੰਨ ਗਲਤ ਸੁਣਦੇ ਨੇ। ਬੰਦਾ ਜ਼ਿੰਦਗੀ 'ਚ ਬੇਈਮਾਨੀ ਦੀ ਕਮਾਈ ਕਰਕੇ ਸਭ ਕੁਝ ਇਕੱਠਾ ਕਰ ਲੈ, ਪਰ ਅੱਜ ਮਨ ਆਵਾਜ਼ਾਰ ਹੈ ਨਾ, ਮਨ ਅੰਦਰੋਂ ਅਪਸੈਟ ਹੈ ਨਾ, ਮਨ ਖਿਜਿਆ ਪਿਆ ਨਾ। ਕਹਿੰਦੇ ਦੱਸ ਉਹ ਕਿੱਥੇ? ਉਦੋਂ ਸਾਹੇ ਕਿਆ ਨਿਸ਼ਾਨੀ? ਉਦਮ ਦੀ ਕੀ ਨਿਸ਼ਾਨੀ ਹੈ ਬਈ? ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਤੋਟ ਨਾ ਆਵੇ ਅੰਨੀ, ਅੰਨ ਦੀ ਕਦੀ ਤੋਟ ਨਹੀਂ ਆਉਂਦੀ ਬੰਦੇ ਕੋਲ ਜਦੋਂ ਬੰਦਾ ਸਰੀਰਕ ਤੌਰ ਤੇ ਉਦਮ ਕਰਦਾ, ਪਰ ਉਦਮ ਕਰਨ ਤੋਂ ਬਾਅਦ ਵੀ ਉਦੋਸੀ ਘਰੇ ਹੀ ਉੱਠੀ। ਬਾਹਰੋਂ ਮੰਨ ਲਓ ਤੇਰੇ ਕੋਲ ਅੰਨ ਧਨ ਦੇ ਭੰਡਾਰ ਭਰੇ ਪਏ ਨੇ, ਉਦਾਸੀ ਅਜੇ ਵੀ ਘਰੇ ਪਈ ਆ, ਉਦਾਸੀ ਤਾਂ ਨਿਕਲੀ ਨਹੀਂ ਨਾ, ਮਨ ਕਰਕੇ ਤੇ ਅਜੇ ਵੀ ਉਦਾਸ ਆ। ਕਿਉਂ? ਕਿਉਂਕਿ ਸੱਤੀ ਰੰਨੀ ਘਰੇ ਸਿਆਪਾ। ਜਿਹੜੀਆਂ ਸੱਤ ਰੰਨਾਂ ਸੀ ਨਾ ਅੰਦਰ, ਜਿਹੜੀਆਂ ਅੱਖਾਂ, ਕੰਨ, ਨਾਸਾਂ, ਇਹ ਇਹ ਸਿਆਪਾ ਹੀ ਹੈ ਨਾ। ਅੱਖਾਂ ਕਿੱਦਾਂ ਸਿਆਪਾ ਪਾਉਂਦੀਆਂ? ਜਦੋਂ ਕੋਈ ਤੁਹਾਡਾ ਗੁਆਂਢੀ ਕੋਈ ਤਰੱਕੀ ਕਰਦਾ, ਕੋਈ ਰਿਸ਼ਤੇਦਾਰ ਤਰੱਕੀ ਕਰਦਾ, ਕੰਨਾਂ ਨਾਲ ਗੱਲ ਸੁਣਾਉਂਦਾ ਤੁਹਾਨੂੰ। ਮੰਨ ਲਓ ਦੋ ਦੋ ਗੱਲਾਂ ਹੋ ਗਈਆਂ। ਮੰਨ ਲਓ ਤੁਹਾਡੇ ਕਿਸੇ ਰਿਸ਼ਤੇਦਾਰ ਨੇ ਦੂਰ ਤੁਹਾਡੇ ਤੋਂ ਹਜ਼ਾਰਾਂ ਮੀਲ ਦੂਰ ਬੈਠਾ, ਉਹਨੇ ਕੋਈ ਕਾਰੋਬਾਰ ਲਿਆ, ਕੋਈ ਬਿਜ਼ਨਸ ਲਿਆ, ਤੁਹਾਨੂੰ ਫੋਨ ਰਾਹੀਂ ਉਹਨੇ ਦੱਸਤਾ ਤੇ ਤੁਸੀਂ ਅੱਗਿਓਂ ਵਧਾਈ ਵੀ ਦਿੱਤੀ। ਕਿਉਂ ਸਾਧ ਸੰਗਤ ਜੀ, ਬੋਲ ਕੇ ਦੱਸਿਓ। ਤੇ ਜੇ ਤਾਂ ਤੁਸੀਂ ਹੋਗੇ ਚੰਗੇ, ਬਹੁਤ ਵਧੀਆ ਇਨਸਾਨ, ਤੇ ਫਿਰ ਕਹੋਗੇ ਸ਼ੁਕਰ ਹੈ ਸਾਡੇ ਭਰਾ ਨੇ ਵੀ ਕਾਰੋਬਾਰ ਲਿਆ, ਸ਼ੁਕਰ ਹੈ ਬੱਚੇ ਬਿਜ਼ਨਸ ਬਿਜ਼ਨਸ ਵਾਲੇ ਬੰਨੇ ਤੁਰੇ, ਸ਼ੁਕਰ ਹੈ ਭਾਈ ਰੋਟੀ ਚੰਗੀ ਖਾਣਗੇ। ਤੇ ਜੇ ਨਾ ਹੋਏ ਚੰਗੇ, ਫੇਰ ਕਹਿਣਾ ਪਤਾ ਨਹੀਂ ਕਿੱਥੋਂ ਬਣਾਈ ਜਾਂਦੇ, ਸਾਡੇ ਕੋਲ ਤਾਂ ਪਹਿਲਾਂ ਨਹੀਂ ਲੱਥਣ ਡਿਆ। ਉੱਚੀ ਬੋਲੋ ਹੁਣ ਭਾਈ। ਇਹ ਇਹ ਕੀ ਆ? ਸੱਤੀ ਰੰਨੀ ਕਾਰੋਬਾਰ ਲਿਆ ਉਹਨਾਂ ਨੇ, ਉਹ ਇੱਥੇ ਨਾਂ ਲੈ ਦੇਣਾ ਸ਼ਿਕਾਗੋ ਵਾਲੇ ਬੰਨੇ, ਤੇ ਨੀਂਦ ਮੈਨੂੰ ਕੈਲੀਫੋਰਨੀਆ ਨਹੀਂ ਆ ਰਹੀ। ਮੰਨ ਲਓ ਕਾਰੋਬਾਰ ਲਿਆ ਕੈਲੀਫੋਰਨੀਆ ਦੇ ਏਰੀਏ 'ਚ ਤੇ ਨੀਂਦ ਰਿਸ਼ਤੇਦਾਰ ਨੂੰ ਕੈਨੇਡਾ, ਅਮਰੀਕਾ, ਕਿਸੇ ਕੰਟਰੀ ਲਾ ਲਓ, ਪੰਜਾਬ ਲਾ ਲਓ, ਤੁਸੀਂ ਜਿੱਥੇ ਮਰਜ਼ੀ ਲਾ ਲਓ, ਜੋੜ ਘਟਾਓ ਆਪੇ ਕਰ ਲਿਓ, ਨੀਂਦ ਨਹੀਂ ਆ ਰਹੀ। ਸਿਆਪਾ ਪੈ ਗਿਆ ਕਿ ਨਹੀਂ ਪੈ ਗਿਆ? ਅੱਛਾ, ਇਹ ਤੇ ਹੋ ਗਿਆ ਕੰਨ ਰਾਹੀਂ ਸੁਣਾਇਆ। ਕਈ ਵਾਰੀ ਆਪਾਂ ਅੱਖੀਂ ਵੇਖ ਲੈਂਦੇ ਹਾਂ, ਕਿਸੇ ਦਾ ਕਾਰੋਬਾਰ ਵੇਖਿਆ, ਕਿਸੇ ਦੀ ਕੋਈ ਤਰੱਕੀ ਵੇਖੀ, ਅੱਖਾਂ ਨਾਲ ਵੇਖ ਲਈ, ਤੇ ਵੇਖ ਕੇ ਕਈ ਵਾਰੀ ਬੰਦੇ ਦੇ ਅੱਖਾਂ 'ਚ ਅੱਥਰੂ ਜਿਹੇ ਨਹੀਂ ਆ ਜਾਂਦੇ, ਪਤਾ ਨਹੀਂ ਹੁੰਦੇ ਖੁਸ਼ੀ ਦੇ ਆਏ ਕਿ ਹੌਕਾ ਨਿਕਲ ਗਿਆ ਬੰਦੇ ਦਾ ਉਹੀ।
ਇਹ ਆ ਸੱਤੀ ਰੰਨੀ, ਉੱਚੀ ਬੋਲੋ ਭਾਈ, ਘਰੇ ਸਿਆਪਾ। ਇਹ ਕਿਹੜੀ ਬਾਣੀ ਆ? ਸ਼ਲੋਕ ਵਾਰਾਂ ਤੇ ਵਧੀਕ। ਇਹ ਤੁਹਾਡੇ ਸਾਹਮਣੇ ਆ। ਸੱਤੀ ਰੰਨੀ ਘਰੇ ਸਿਆਪਾ, ਰੋਵਣ ਕੂੜੀ ਕੰਮੀ। ਅੱਛਾ, ਇਹ ਸਿਆਪਾ ਕਈ ਵਾਰੀ ਕਿਤੇ ਲੈ ਸਾਡੇ ਘਰ ਉਹਨਾਂ ਸਿਆਪਾ ਪਾਤਾ, ਆਹ ਸਿਆਪਾ ਤੇ ਆਪੇ ਪਾਇਆ। ਕਿਸੇ ਦਾ ਕਾਰੋਬਾਰ ਵੇਖ ਕੇ ਖੁਸ਼ ਹੋ ਜਾਓ, ਸਿਆਪਾ ਮੁੱਕ ਜੂ। ਅਸੀਂ ਆਪ ਆਪ ਦੁਖੀ ਹੋ ਕੇ ਆਪਣੇ ਆਪ ਆਵਾਜ਼ਾਰ ਹੋਏ ਨਾ। ਅੱਜ ਜਿਹੜੀਆਂ ਬਹੁਤੀਆਂ ਬਿਮਾਰੀਆਂ ਲੱਗੀਆਂ ਨਾ ਬੰਦੇ ਨੂੰ ਅੱਜ, ਇਹ ਪੁੱਠਾ ਸੋਚਣ ਨਾਲ ਲੱਗੀਆਂ ਨੇ। ਕੈਮੀਕਲ ਬਣ ਰਿਹਾ ਬੰਦੇ ਅੰਦਰ, ਪੁੱਠਾ ਸੋਚ ਰਿਹਾ ਹੈ, ਪੁੱਠੀਆਂ ਵਿਚਾਰਾਂ ਦਿਮਾਗ 'ਚ ਆ ਰਹੀਆਂ ਨੇ। ਨਾਨਕ ਭਗਤਾਂ ਸਦਾ ਵਿਗਾਸੋ। ਖੇੜਾ ਕਿੱਥੇ ਗਿਆ? ਇਹ ਕੁਟੰਬ ਤੂੰ ਜੇ ਦੇਖਦਾ ਚੱਲੇ ਨਾਹੀ ਤੇਰੇ ਨਾਲੇ।